ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੇਸੀ ਕੁਕਿੰਗ ਚੈਨਲ ਤੇ। ਮੈਗੀ ਬਣਾਉਣ ਲੱਗੇ ਸੀਗੇ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ। ਮੈਂ ਥੋੜ੍ਹਾ ਬਿਜੀ ਸੀ, ਚਾਰ ਪੰਜ ਦਿਨ ਤੋਂ ਕੋਈ ਵੀਡੀਓ ਨਹੀਂ ਬਣੀ ਸੀਗੀ, ਇਸ ਕਰਕੇ ਇੱਕ ਪਿਛਲੇ ਤੋਂ ਪਿਛਲੇ ਬਲੌਗ 'ਤੇ ਮੈਨੂੰ ਕਿਸੇ ਨੇ ਮੈਸੇਜ ਕੀਤਾ ਸੀਗਾ ਕੋਈ ਰੈਸਪੀ ਵਾਸਤੇ। ਉਹ ਨਹੀਂ ਕੋਈ ਰੈਸਪੀ ਬਣਾ ਕੇ ਬਣਾਉਣ ਨੂੰ ਕਿਹਾ ਸੀਗਾ। ਫਿਰ ਮੈਂ ਉਸ ਦਿਨ ਉਹਨਾਂ ਦਾ ਨਾਮ ਵੀ ਮੈਂਸ਼ਨ ਕਰੂੰਗਾ, I D ਕਿਹੜੀ ਤੋਂ ਆਇਆ ਸੀ ਮੈਨੂੰ ਮੈਸੇਜ। ਨਾਲੇ ਮੈਨੂੰ ਲੱਗਦਾ ਇਸੇ ਵੀਕਐਂਡ 'ਤੇ ਉਹ ਆਪਾਂ ਬਣਾਵਾਂਗੇ ਹੈ ਨਾ। ਅੱਜ ਆਪਾਂ ਹੁਣ ਮੈਗੀ ਬਣਾਉਣ ਲੱਗੇ ਹਾਂ, ਤਾਂ ਜੁੜੇ ਰਹੋ ਸਾਰੇ ਜਾਣੇ ਵੀਡੀਓ ਦੇ ਨਾਲ ਦੇਖਣ ਵਾਲੇ ਵੀਰਾਂ ਭੈਣ। ਵੀਡੀਓ ਬੜੀ ਇੰਟਰਸਟਡ ਹੋਊਗੀ ਅੱਜ ਵੀ। ਆਪਾਂ ਤਿੰਨ ਕੁ ਪਿਆਜ਼ ਲਏ ਸੀਗੇ, ਇਹਨਾਂ ਨੂੰ ਲੰਬੇ ਲੰਬੇ ਕੱਟਣਾ ਆ। ਦੋ ਲਏ ਆ ਟਮਾਟਰ, ਇੱਕ ਆਲੂ ਲਿਆ। ਪਿਆਜ਼ਾਂ ਨੂੰ ਲੰਬੇ ਲੰਬੇ ਕੱਟ ਲਿਆ। ਤਾਂ ਆਪਣੇ ਘਰ ਦੇ ਮਟਰ ਆ, ਇਹ ਕੱਢ ਕੇ ਰੱਖੇ ਹੋਆ ਫਲੀਆਂ ਦੇ ਵਿੱਚੋਂ। ਮੰਨ ਲਓ ਕੌਲੀ ਕਿਆ, ਪੌਣੀ ਕੁ ਕੌਲੀ ਆ। ਪਹਿਲਾਂ ਆਲੂ ਮਟਰਾਂ ਦੀ ਬਣਾਈ ਸੀ ਸਬਜ਼ੀ, ਤਾਂ ਇਹ ਥੋੜ੍ਹੀ ਜਿਹੀ ਸਾਈਡ 'ਤੇ ਰੱਖ ਲਏ ਸੀਗੇ। ਇਹ ਘਰ ਦੇ ਹੀ ਆ ਮਟਰ, ਹੁਣ ਇਹ ਪਾਉਣੇ ਆ ਮੈਗੀ ਦੇ ਵਿੱਚ। ਟਮਾਟਰ ਵੀ ਆਪਾਂ ਦੋ ਲਏ ਸੀ, ਇਹ ਵੀ ਬਸ ਇੱਦਾਂ ਹੈ ਨਾ ਪਿਆਜ਼ਾਂ ਵਾਂਗੂ ਲੰਬੇ ਲੰਬੇ ਕੱਟਣੇ ਆ, ਬਰੀਕ ਬਰੀਕ ਕਰ ਲੈਣੇ ਆ ਥੋੜ੍ਹੇ। ਜਿੰਨੇ ਕੁ ਆਪਾਂ ਪਿਆਜ਼ ਕਰੀਦੇ ਆ ਨਾ, ਇੰਨੇ ਕੁ ਆ ਦੇ। ਫਿਰ ਇਹ ਵੱਖਰੇ ਜਿੱਦਾਂ ਕੱਟਣੇ ਆ, ਵੱਖਰੇ ਚੌਪ ਕਰਨੇ ਆ ਹੈ ਨਾ, ਇਹ ਆਪਾਂ ਨਾਲ ਹੀ ਨਹੀਂ ਪਾਉਣੇ ਹੈਗੇ।
ਪੰਜ ਛੇ ਕੁ ਟਮਾਟਰਾਂ ਦੇ ਵਿੱਚੇ ਮਿਰਚਾਂ ਕੱਟ ਲੈਣੀਆਂ ਆ ਥੋੜ੍ਹੀ ਜਿਹੀ। ਉੱਦਾਂ ਤਾਂ ਮਸਾਲਾ ਵੀ ਸਪਾਈਸੀ ਹੁੰਦਾ, ਪਰ ਥੋੜ੍ਹੀ ਜਿਹਾ ਫਿਰ ਸਪਾਈਸੀ ਜਿਹੀ ਹੋ ਜਾਂਦੀ ਆ ਹੈ ਨਾ ਬਰੀਕ ਬਰੀਕ ਕੱਟ ਕੇ। ਪੰਜ ਛੇ ਕੁ ਤਾਂ ਪਾਉਣੀਆਂ ਕਰਕੇ ਮਿਰਚਾਂ ਹੁਣ ਇੰਨੀਆਂ ਕੌੜੀਆਂ ਨਹੀਂ ਆ ਰਹੀਆਂ। ਪਹਿਲਾਂ ਘਰ ਦੀਆਂ ਮਿਰਚਾਂ ਸੀਗੀਆਂ, ਉਹ ਬਥੇਰੀਆਂ ਕੌੜੀਆਂ ਸੀ। ਇਹ ਪਤਾ ਨਹੀਂ ਹੁਣ ਮੰਡੀ ਤੋਂ ਹੀ ਲਿਆਈ ਦੀਆਂ, ਇਹ ਘੱਟ ਕੌੜੀਆਂ ਇੱਕ ਦੋ ਵਾਰਾਂ ਅਸੀਂ ਦੇਖਿਆ। ਜ਼ਿਆਦਾ ਹੀ ਪੈਂਦੀ ਆ ਥੋੜ੍ਹੀ ਨੋਰਮਲ ਨਾਲੋਂ ਇਹ ਮਿਰਚ। ਬਸ ਪੰਜ ਪੰਜ ਜਾਂ ਛੇ ਕੁ ਪਾਉਣੀਆਂ। ਟਾਈਮ ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਗਿਆ ਸੀ, ਤਾਂ ਕਰਕੇ ਫਿਰ ਮੈਂ ਬਾਜ਼ਾਰ ਵੱਲ ਨੂੰ ਗਿਆ ਨਹੀਂ, ਨਹੀਂ ਤਾਂ ਆਪਾਂ ਉੱਦਾਂ ਸ਼ਿਮਲਾ ਮਿਰਚ ਪਾ ਲਈਦੀ ਹੁੰਦੀ ਆ ਮੈਗੀ ਦੇ ਵਿੱਚ ਜੇ ਇੱਕ ਅੱਧੀ ਹੋਵੇ। ਸ਼ਿਮਲਾ ਮਿਰਚ ਹੈ ਨਹੀਂ ਸੀ ਫਰਿੱਜ 'ਚ ਦੇਖਿਆ, ਤਾਂ ਹੁਣ ਆਪਾਂ ਆਲੂ ਹੀ ਬਸ ਇੱਦਾਂ ਲੰਬੇ ਲੰਬੇ ਕੱਟ ਲੈਣੇ ਆ। ਹੋਰ ਤਾਂ ਕੋਈ ਐਡੀ ਗੱਲਬਾਤ ਹੈ ਨਹੀਂ, ਥੋੜ੍ਹਾ ਜਿਹਾ ਇਹਨਾਂ ਦਾ ਫਿਰ ਟੇਸਟ ਜਿਹਾ ਜਿੱਦਾਂ ਆਉਣ ਲੱਗ ਪੈਂਦਾ ਹੈ ਨਾ ਚੀਜ਼ ਪਾਈ ਉਹਦਾ ਵਿੱਚ ਵੱਖਰਾ ਹੀ। ਜੇ ਇਕੱਲੀ ਮੈਗੀ ਹੋਵੇ ਉਹ ਇਕੱਠੀ ਇਕੱਠੀ ਜਿਹੀ ਹੋ ਜਾਂਦੀ ਹੈ ਥੋੜ੍ਹੀ ਜਿਹੀ। ਇਹ ਇੱਦਾਂ ਪਤਲੇ ਪਤਲੇ ਕੱਟ ਲਓ, ਇਹਦਾ ਆਪਣਾ ਹੀ ਇੱਦਾਂ ਟੇਸਟ ਜਿਹਾ ਆਉਣ ਲੱਗ ਪੈਂਦਾ ਆ। ਬਸ ਲੰਬੇ ਲੰਬੇ ਕਰ ਲਓ, ਜਿੱਦਾਂ ਆਪਾਂ ਸ਼ਿਮਲਾ ਮਿਰਚ ਕਰਕੇ ਪਾ ਲਈਦੀ ਆ ਜਾਂ ਗਾਜਰਾਂ ਵੀ ਪਾ ਲਈਦੀਆਂ, ਪਰ ਉਹ ਪਹਿਲਾਂ ਤੜਕੇ ਦੇ ਵਿੱਚ ਕਰਨੀਆਂ ਪੈਂਦੀਆਂ ਆ। ਪਿਆਜ਼ ਵੀ ਥੋੜ੍ਹਾ ਆਪਾਂ ਫਿਰ ਕੱਚਾ ਹੀ ਰੱਖਣਾ ਹੁੰਦਾ, ਉਹ ਪਹਿਲਾਂ ਹੀ ਪਾਉਣੀਆਂ ਪੈਂਦੀਆਂ ਹੁੰਦੀਆਂ ਆ। ਇਸੇ ਕਰਕੇ ਆਲੂ ਵੀ ਬਹੁਤ ਪਤਲਾ ਪਤਲਾ ਲੰਬਾ ਲੰਬਾ ਰੱਖ ਰਹੇ ਆ। ਕੜਾਹੀ ਆਪਾਂ ਰੱਖ ਲਈ ਆ ਗੈਸ 'ਤੇ, ਬਸ ਥੋੜ੍ਹਾ ਜਿਹਾ ਹੀ ਪਾਉਣਾ ਆ ਦੇਸੀ ਤੇਲ। ਰਿਫਾਇੰਡ ਰਫੂੰਡ ਨਹੀਂ ਅਸੀਂ ਵਰਤੀ ਦੀ, ਇੱਦਾਂ ਆਪਾਂ ਦੇਸੀ ਤੇਲ ਹੀ ਵਰਤੀਦਾ ਆ, ਇਹ ਜ਼ਿਆਦਾ ਵਧੀਆ ਆ। ਬਾਕੀ ਠੀਕ ਆ, ਕੋਈ ਕੋਈ ਵੀ ਯੂਜ਼ ਕਰਦਾ ਹੋ ਸਕਦਾ, ਪਰ ਅਸੀਂ ਰਿਫਾਇੰਡ ਨਹੀਂ ਯੂਜ਼ ਕਰੀਦੀ, ਦੇਸੀ ਤੇਲ ਹੀ ਵਰਤੀਦਾ ਜਾਂ ਦੇਸੀ ਘੇ ਜਾਂ ਦੇਸੀ ਤੇਲ। ਜਿਹੜਾ ਹੈ ਨਾ ਮੈਗੀ ਮਸਾਲਾ ਹੁੰਦਾ, ਇਹਨੂੰ ਕੱਟ ਕੇ ਪਹਿਲਾਂ ਹੀ ਕਿਸੇ ਕੌਲੀ ਜਾਂ ਇੱਦਾਂ ਪਲੇਟ 'ਚ ਪਾ ਲਓ। ਜਦੋਂ ਆਪਾਂ ਨਾਲ ਦੀ ਨਾਲ ਫਿਰ ਪੈਕਟ ਪਾਈਦੇ ਆ ਹੈ ਨਾ, ਫਿਰ ਟਾਈਮ ਬੜਾ ਲੱਗ ਜਾਂਦਾ ਇੱਦਾਂ ਕਰਨੇ ਨੂੰ, ਫਿਰ ਉਹ ਇਕੱਠਾ ਹੀ ਮਸਾਲਾ ਨਹੀਂ ਡਿੱਗਦਾ, ਫਿਰ ਸਹੀ ਨਹੀਂ ਭੁੱਜਦਾ ਹੈਗਾ। ਜਿੱਦਾਂ ਹੀ ਮਸਾਲੇ ਨੂੰ ਆਪਾਂ ਥੋੜ੍ਹਾ ਜਿਹਾ ਨਾ ਕਰਨਾ ਹੁੰਦਾ ਆ। ਇਸ ਕਰਕੇ ਜਿੰਨੇ ਵੀ ਪੈਕਟ ਪਾਉਣੇ ਆ ਤੁਸੀਂ ਬਣਾਉਣੇ ਆ, ਇਹਨੂੰ ਪਹਿਲਾਂ ਹੀ ਪਾ ਲਓ, ਕਿਸੇ ਕੌਲੀ 'ਚ ਪਾ ਲਓ ਜਾਂ ਪਲੇਟ 'ਚ ਪਾ ਲਓ ਹੈ ਨਾ।
ਇੱਕ ਹੋਰ ਹੁੰਦਾ ਜਿੱਦਾਂ ਸੁੱਕਾ ਇਹਨੂੰ ਪਾਉਣ ਨਾਲੋਂ ਹੈ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਦਾ ਦੋ ਚਾਰ ਚਮਚੇ ਪਾ ਕੇ ਅੱਧੀ ਕੁ ਗਲਾਸੀ, ਤਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਲਓ, ਜਿੱਦਾਂ ਮਿਕਸ ਜਿਹਾ ਕਰ ਲਓ, ਉਹ ਵਧੀਆ ਹੋ ਜਾਂਦਾ ਇੱਦਾਂ। ਫਿਰ ਮੈਗੀ ਨੂੰ ਵੀ ਹੈ ਨਾ ਇੱਦਾਂ ਬਰੀਕ ਬਰੀਕ ਆਪਾਂ ਕਰ ਲੈਣਾ ਆ। ਜਿੱਦਾਂ ਆਪਾਂ ਹਿਮਾਚਲ 'ਚ ਨਹੀਂ ਜਾਈਦਾ ਜਦੋਂ, ਉੱਥੇ ਆਪਾਂ ਨੂੰ ਮੈਗੀ ਪੁਆਇੰਟਾਂ 'ਤੇ ਮੈਗੀ ਮਿਲਦੀ ਖਾਣ ਨੂੰ। ਜੇ ਆਪਾਂ ਇੱਦਾਂ ਹੀ ਰੱਖਾਂਗੇ ਨਾ, ਇਹ ਫਿਰ ਫੋਕ ਦੇ ਨਾਲ ਖਾਣੀ ਪੈਣੀ ਆ ਆਪਾਂ ਨੂੰ, ਚਮਚੇ 'ਤੇ ਚੜ੍ਹਦੀ ਨਹੀਂ ਗੀ। ਜੇ ਆਪਾਂ ਇੱਦਾਂ ਛੋਟੀ ਛੋਟੀ ਕੀਤੀ ਹੋਊਗੀ ਨਾ, ਥੋੜ੍ਹੀ ਥੋੜ੍ਹੀ ਤੋੜ ਕੇ, ਫਿਰ ਚਮਚੇ ਦੇ ਨਾਲ ਈਜ਼ੀ ਖਾਧੀ ਜਾਂਦੀ ਆ। ਇੱਦਾਂ ਇਹਨੂੰ ਆਪਾਂ ਛੋਟੀ ਛੋਟੀ ਕਰ ਲੈਣਾ ਆ ਥੋੜ੍ਹੀ।
ਤੋਂ ਘੱਟ ਪਾਉਣਾ।
ਪਹਿਲਾਂ ਆਪਾਂ ਪਿਆਜ਼ ਪਾ ਦੇਣੇ ਆ। ਹੁਣ ਜੀਰਾ ਤਾਂ ਇਹਦੇ ਵਿੱਚ ਪਾਈਦਾ ਹੀ ਨਹੀਂ। ਇਹਨੂੰ ਮਿੰਟ ਕੁ ਲਈ ਹਿਲਾਉਣਾ, ਕੋਈ ਜ਼ਿਆਦਾ ਨਹੀਂ, ਜਿੱਦਾਂ ਮਿੰਟ ਕੁ ਲਈ ਬਸ। ਲੋ ਜਿਹਾ ਗੈਸ 'ਤੇ ਬਣਾਉਣੀ ਆ ਉੱਦਾਂ ਵੀ। ਮਿੰਟ ਕੁ ਬਾਅਦ ਆਪਾਂ ਜਿਹੜੇ ਟਮਾਟਰ ਕੱਟੇ ਹੋਏ ਸੀ ਪਤਲੇ ਪਤਲੇ, ਤਾਂ ਹਰੀ ਮਿਰਚ, ਉਹ ਇਕੱਠੇ ਹੀ ਪਾ ਦੇਣੇ ਆ, ਤਾਂ ਹਰੇ ਮਟਰ ਵੀ ਨਾਲੇ ਪਾ ਦੇਣੇ ਆ। ਆਲੂ ਵੀ ਪਾ ਦੇਣੇ ਆਪਾਂ, ਜਿਹੜਾ ਆਲੂ ਕੀਤਾ ਸੀ ਨਾ ਬਰੀਕ ਬਰੀਕ, ਉਹ ਵੀ ਪਾ ਦੇਣਾ ਆ। ਕਰਕੇ ਆਲੂ ਬਰੀਕ ਹੀ ਇੰਨਾ, ਇਹ ਤਾਂ ਬਸ ਦੋ ਮਿੰਟਾਂ 'ਚ ਸੇਕ ਨਾਲ ਹੀ ਹੋ ਜਾਣਾ, ਬਹੁਤ ਬਰੀਕ ਕੱਟਿਆ ਆ ਇਹ ਤਾਂ। ਇਹਨੂੰ ਹੁਣ ਆਪਾਂ ਮਿਕਸ ਕਰ ਲੈਣਾ ਹੈ। ਲੂਣ ਆਪਾਂ ਇਹ 'ਚ ਥੋੜ੍ਹਾ ਹੀ ਪਾਉਣਾ ਆ, ਅੱਧੀ ਕੁ ਚਮਚੀ, ਕਿਉਂਕਿ ਮਸਾਲੇ 'ਚ, ਮੈਗੀ ਮਸਾਲੇ 'ਚ ਹੁੰਦਾ ਹੀ ਆ ਹੈ ਨਾ ਆਲਰੇਡੀ। ਇਹ ਤਾਂ ਆਪਾਂ ਹੁਣ ਥੋੜ੍ਹੀ ਜਿਹੀ ਵੈਜੀਟੇਬਲ ਜ਼ਿਆਦਾ ਪਾਏ ਕਰਕੇ ਨਾ ਇਹਦੇ ਵਿੱਚ ਤਾਂ ਪਾਇਆ ਆ। ਬਸ ਅੱਧੀ ਕੁ ਚਮਚੀ ਓ ਪਾਉਣੀ ਆ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਲਈ ਬਸ ਢੱਕਣ ਦੇ ਕੇ ਛੱਡ ਦੇਣਾ ਆ। ਇਹ ਭਾਫ ਨਾਲ ਹੀ ਜਿੱਦਾਂ ਲੋ ਗੈਸ 'ਤੇ ਹੀ ਹੋ ਜਾਣਾ ਆ। ਬਸ ਇੰਨਾ ਕੁ ਪਾਣੀ ਪਾ ਕੇ ਹੈ ਨਾ ਮਸਾਲੇ ਨੂੰ ਇੱਦਾਂ ਆਪਾਂ ਪਹਿਲਾਂ ਕਰ ਲੈਣਾ ਆ ਸੈੱਟ ਜਿਹਾ, ਮਿਕਸ ਜਿਹਾ।
ਨਹੀਂ ਤਾਂ ਫਿਰ ਹਨਾ ਉਹਦੇ 'ਚ ਡਲੀਆਂ ਜਿਹੀਆਂ ਬਣ ਜਾਂਦੀਆਂ ਇਹਦੀਆਂ ਇੱਕੋ ਥਾਂ ਸਿੱਟੇ ਦੀਆਂ। ਇਹ ਨਾ ਆਪਾਂ ਇਹਨੂੰ ਪਾਣੀ ਪਾ ਕੇ ਥੋੜ੍ਹਾ ਜਿਹਾ ਮਿਕਸ ਕਰ ਲੈਣਾ। ਮਿਕਸ ਕੀਤੇ ਮਸਾਲੇ ਨੂੰ ਆਦੇ ਪਾ ਦੇਣਾ ਇਹਦੇ 'ਚ। ਹੁਣ ਡਲੀਆਂ ਨਹੀਂ ਬਣਨੀਆਂ ਇਹਨਾਂ, ਬਿਲਕੁਲ ਇੱਕ ਇੱਕ ਹੈ ਨਾ ਜਿਹੜਾ ਵੈਜੀਟੇਬਲ ਦਾ ਆਪਾਂ ਪੀਸ ਪਾਏ ਆ ਉਹਦੇ ਨਾਲ ਮਿੰਟੋ ਮਿੰਟ ਹੀ ਇੱਦਾਂ ਲੱਗ ਜਾਣਾ ਆ। ਜਿਹੜਾ ਆਪਾਂ ਸੁੱਕਾ ਪਾ ਲਈਦਾ ਆ ਨਾ, ਆਹ ਦੇਖੋ ਇੱਕਦਮ ਹੋ ਗਿਆ ਨਾ, ਸਾਰੇ ਦੇ ਵਿੱਚ ਮਿਕਸ ਹੋ ਗਿਆ ਆ। ਜਿਹੜਾ ਸੁੱਕਾ ਹੁੰਦਾ ਆ ਨਹੀਂ ਤਾਂ ਉਹ ਇੰਨਾ ਵਧੀਆ ਨਹੀਂ ਫਿਰ ਰਲਦਾ ਹੈਗਾ। ਆਹ ਜਿਹੜਾ ਥੋੜ੍ਹਾ ਜਿਹਾ ਲੱਗਾ ਸੀ ਨਾਲ ਉਹ 'ਚ ਹੋਰ ਪਾਣੀ ਪਾ ਲਓ, ਕਿਉਂ ਪਾਣੀ ਤਾਂ ਆਪਾਂ ਪਾਉਣਾ ਹੀ ਆ। ਦੇਖੋ ਇੱਕਦਮ ਪਾਉਂਦੇ ਆ ਸਾਰੇ ਹੀ ਹੈ ਨਾ, ਕਿੰਨਾ ਵਧੀਆ ਕਲਰ ਆ ਗਿਆ ਆ। ਗੈਸ ਨੂੰ ਹੁਣ ਬੇਸ਼ੱਕ ਦੀ ਥੋੜ੍ਹਾ ਜਿਹਾ ਤੇਜ਼ ਕਰ ਲਓ। ਇਹਨੂੰ ਆਪਾਂ ਦੋ ਕੁ ਮਿੰਟ ਭੁੰਨ ਲੈਣਾ ਆ ਜਿਹੜਾ ਮਸਾਲਾ ਪਾਇਆ। ਅਤੇ ਮੈਗੀ ਮਸਾਲਾ ਹੀ ਆ ਜਿਹੜਾ ਪੈਕਟੀਆਂ ਵਿੱਚੋਂ ਨਿਕਲਦੀਆਂ ਹੁੰਦੀਆਂ ਆ। ਬਸ ਨਾਲ ਹੀ ਹੁਣ ਆਪਾਂ ਪਾਣੀ ਪਾ ਦੇਣਾ ਆ ਜਿੰਨਾ ਕੁ ਆਪਣੀ ਮੈਗੀ ਆ ਉਹਦੇ ਹਿਸਾਬ ਦੇ ਨਾਲ ਹੈ ਨਾ। ਬਸ ਜਿੰਨੀ ਕੁ ਮੈਗੀ ਆ ਨਾ ਉਹਦੇ ਹਿਸਾਬ ਨਾਲ ਪਾਣੀ ਪਾ ਲਓ। ਆਪਣੇ ਕੋਲ ਤਾਂ ਇੱਕ ਵੱਡਾ ਪੈਕਟ ਸੀਗਾ, ਛੇ ਪੀਸਾਂ ਵਾਲਾ ਕਿ ਚਾਰ, ਛੇ ਛੇ ਪੀਸਾਂ ਵਾਲਾ ਸੀਗਾ, ਜਿਹੜੇ ਛੇ ਪੀਸ ਨਹੀਂ ਹੁੰਦੇ ਉਹ ਸੀਗਾ। ਪਾਣੀ ਲੱਗ ਪਿਆ ਐਨ ਰਿੱਝਣ, ਬਸ ਦੋ ਕੁ ਮਿੰਟ ਰਿੱਝਿਆਂ 'ਤੇ ਆਪਾਂ ਇਹਦੇ 'ਚ ਮੈਗੀ ਪਾ ਦੇਣੀ ਆ। ਇੱਕ ਚੀਜ਼ ਮੈਂ ਦੱਸਣੀ ਸੀ, ਜਿੱਦਾਂ ਜੇ ਤਾਂ ਹੈ ਨਾ ਕਿਸੇ ਨੇ ਫਰੋਜ਼ਨ ਮਟਰ ਪਾਉਣੇ ਆ, ਉਹਨਾਂ ਨੂੰ ਤਾਂ ਆਪਾਂ ਨੂੰ ਪਾਣੀ 'ਚ ਪਹਿਲਾਂ ਬੋਇਲ ਕਰਨਾ ਪੈਂਦਾ। ਇਹ ਤਾਂ ਘਰ ਦੇ ਮਟਰ ਆ ਤਾਜ਼ੇ, ਇਹ ਉੱਦਾਂ ਵੀ ਮਿੱਠੇ ਆ ਹੈ ਨਾ ਇਹ ਨਾ, ਤਾਂ ਕਰਕੇ ਇਹ ਤਾਂ ਉਹਦੇ ਹੀ ਆਪਾਂ ਨਾਲੇ ਹੀ ਪਾ ਤੇ। ਜੇ ਫਰੋਜ਼ਨ ਮਟਰ ਕਿਸੇ ਨੇ ਯੂਜ਼ ਕਰਨੇ ਆ ਉਹ ਆਪਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਲੂਣ ਦਾ ਨਾ ਚਮਚਾ ਅੱਧਾ ਕੁ ਪਾ ਕੇ ਉਹ ਬੋਇਲ ਕਰਨੇ ਪੈਣੇ ਆ, ਕਰਕੇ ਉਹ ਹਾਰਡ ਜਿਹੇ ਹੁੰਦੇ ਆ ਮਟਰ। ਬਸ ਪਾਣੀ ਉਬਲਣ ਲੱਗ ਪਿਆ ਸੀ, ਹੁਣ ਆਪਾਂ ਪਾ ਤੀ ਆ ਮੈਗੀ ਸਾਰੀ ਇਹਦੇ ਵਿੱਚ। ਇਹਨੂੰ ਬਸ ਹਲਕਾ ਹਲਕਾ ਹੀ ਦੱਬਣਾ ਆ ਥੱਲੇ ਨੂੰ, ਜ਼ਿਆਦਾ ਨਹੀਂ ਕੋਈ। ਬਸ ਆਪਾਂ ਇਹਨੂੰ ਜ਼ਿਆਦਾ ਨਹੀਂ ਹੈ ਨਾ ਕੁਛ ਕਰਨਾ ਹਜੇ, ਪਹਿਲਾਂ ਮਾੜਾ ਜਿਹਾ ਹੋ ਜਾਵੇ ਫਿਰ ਇਹਨੂੰ ਆਪਾਂ ਪਾਸਾ ਦੇਣਾ ਦੇਣਾ ਆ। ਹਜੇ ਬਸ ਇੱਦਾਂ ਹੀ ਥੱਲੇ ਨੂੰ ਦੱਬ ਦੇਣਾ, ਸਟੀਮ ਦੇ ਨਾਲ ਹੀ ਹੁਣ ਹੋਈ ਜਾਣੀ ਆ।
ਬਸ ਮੈਗੀ ਆਪਣੀ ਤਿਆਰ ਹੀ ਆ ਜੀ ਬਣ ਕੇ। ਇੱਕ ਅੱਧੇ ਮਿੰਟ ਬਸ ਆਹ ਥੋੜ੍ਹਾ ਜਿਹਾ ਪਾਣੀ ਆ ਵਿੱਚ, ਬਸ ਲੋ ਗੈਸ 'ਤੇ ਜਿੱਦਾਂ ਇਹ ਹੋ ਜਾਣਾ ਆ ਸੈੱਟ ਹੁਣ। ਲਓ ਜੀ, ਮੈਗੀ ਆਪਣੀ ਬਿਲਕੁਲ ਬਣ ਕੇ ਰੈਡੀ ਆ। ਤਾਂ ਬਸ ਆਪਾਂ ਇਹਨੂੰ ਹੁਣ ਦੋ ਤਿੰਨ ਮਿੰਟ ਇੱਦਾਂ ਹੀ ਢੱਕਣ ਦੇ ਕੇ ਬੰਦ ਕਰ ਦੇਣਾ ਆ ਵੀ ਸਟੀਮ ਦੇ ਨਾਲ ਹੋ ਜਵੇ। ਬਸ ਰੈਡੀ ਹੈ ਜੀ। Thank you ਸਾਰਿਆਂ ਦਾ ਵੀਡੀਓ ਦੇਖਣ ਲਈ। ਜੇ ਕੋਈ ਹੋਰ ਵੀ ਰੈਸਪੀ ਬਣਾਉਣੀ ਹੁੰਦੀ ਆ, ਕਿਸੇ ਨੇ ਪੁੱਛਣਾ ਹੁੰਦਾ, ਮੈਸੇਜ ਕਰ ਸਕਦੇ ਆ ਤੁਸੀਂ, ਫਿਰ ਆਪਾਂ ਟਾਈਮ ਲੱਗੇ ਤੇ ਉਹ ਰੈਸਪੀ ਤਿਆਰ ਕਰ ਸਕਦੇ ਹਾਂ ਨਾ, ਬਣਾ ਸਕਦੇ ਹਾਂ। Thank you ਸਾਰਿਆਂ ਦਾ, ਧੰਨਵਾਦ ਜੀ।